ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕੱਲ ਨੂੰ ਵੀਡੀਓ ਬਣਾਈ ਹੈ, ਦੇਖ ਇੱਕ ਕਾਕਾ, ਇਹੀ ਗੱਲਾਂ ਦੇ ਜਥੇਦਾਰ ਦੀ ਗੱਲ ਤਾਂ ਠੀਕ ਨਹੀਂ।
ਕਿਉਂ ਠੀਕ ਕਿਉਂ ਨਹੀਂ?
ਫਿਰ ਅੰਦਰ ਹੋ ਬੈਠੋ, ਉਹੀ ਤਾਂ ਗੱਲ।
ਸਾਨੂੰ ਸੱਤ ਵਜੇ ਤੁਸੀਂ ਪੰਜ ਵਜੇ ਤੜਕੇ ਘਰੋਂ ਲੈ ਜਾਂਦਾ, ਤੇ ਹੁਣ ਤੁਸੀਂ ਕਿਹੜੇ ਸਾਨੂੰ ਉਹਦੇ ਵਿੱਚ ਬੰਦ ਕਰ ਰਹੇ ਹੋ? ਪਤਾ ਤਾਂ ਲੱਗੇ ਸਾਡੇ ਤੇ ਕਿਹੜੀ ਕੀ ਧਾਰਾ ਲਾਈ ਆ ਤੁਸੀਂ, ਕੀ ਅਸੀਂ ਜੁਰਮ ਕੀਤਾ ਜਿਹੜਾ ਸਾਨੂੰ ਜੇਲ੍ਹ ਭੇਜ ਰਹੇ ਹੋ?
ਚਰਨਜੀਤ।
ਹੈਂ, ਅਸੀਂ ਕਿਸੇ ਨਾਲ ਲੜਾਈ ਨਹੀਂ ਹੋਈ, ਕੋਈ ਰੋਡ ਨਹੀਂ ਬਲੌਕ ਕੀਤਾ, ਕੁਝ ਨਹੀਂ ਕਰਿਆ ਅਸੀਂ। ਸਾਨੂੰ ਪਤਾ ਤਾਂ ਲੱਗੇ ਵੀ ਇਹ ਇਹ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਕਿਹੜੀ ਸੰਵਿਧਾਨ ਦੀ ਸੰਵਿਧਾਨ ਅਨੁਸਾਰ ਤੁਸੀਂ ਸਾਨੂੰ ਅੱਜ ਜਬਰੀ ਚੱਕ ਲਿਆ ਜੇ ਸਵੇਰੇ ਪੰਜ ਵਜੇ, ਵੀ ਕਿਹੜੇ ਕਾਨੂੰਨ ਦੇ ਤਹਿਤ ਸਾਨੂੰ ਬੰਦ ਕਰਨ ਲੱਗੇ ਹੋਏ ਹੋ? ਕੀ ਗੁਨਾਹ ਕਰਤਾ ਅਸੀਂ? ਸਾਨੂੰ ਪਤਾ ਤਾਂ ਲੱਗੇ ਕਿਸੇ ਗੱਲ ਦਾ। ਮੈਂ ਸਾਰੇ ਵਾਸੀਆਂ ਨੂੰ ਬੇਨਤੀ ਕਰਦਾ, ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਤੇ ਸਪੋਰਟ ਕਰੋ। ਪੁਲਿਸ ਨਜਾਇਜ਼ ਕਰ ਰਹੀ ਆ। ਐਸਡੀਐਮ ਸਾਹਿਬ ਨੂੰ ਕਿਹਾ, ਐਸਡੀਐਮ ਸਾਹਿਬ ਦੇ ਇਹਨਾਂ ਦਾ ਕੋਈ ਆਈਓ ਪੇਸ਼ ਨਹੀਂ ਹੋਇਆ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਸ ਖਬਰ ਨੂੰ ਵਾਇਰਲ ਕਰੋ ਜ਼ਿਆਦਾ ਤੋਂ ਜ਼ਿਆਦਾ। ਥਾਣੇ ਸਮਰਾਲੇ ਦੀ ਘਟਨਾ ਜੀ, ਪਿੰਡ ਮੇਰਾ ਘੁਲਾਲ ਆ, ਇਹ ਤੜਕੇ ਪੰਜ ਵਜੇ ਚੱਕ ਕੇ ਗਏ ਨੇ।
ਛੇ ਤਰੀਕ ਨੂੰ ਸਿੰਘੂ ਤੇ ਖਨੌਰੀ ਬਾਰਡਰ ਤੇ ਜਿਹੜਾ ਸਰਕਾਰ ਨੇ, ਪੰਜਾਬ ਸਰਕਾਰ ਨੇ ਸੈਂਟਰ ਦੇ ਵਿਰੁੱਧ ਲੱਗਿਆ ਧਰਨਾ ਜਿਹੜਾ ਜਬਰੀ ਚੁਕਾਇਆ, ਉਹਦੇ ਬਾਬਤ ਉੱਥੇ ਆਪਣਾ ਧਰਨਾ ਸੀਗਾ, ਥਾਣਿਆਂ ਦਾ ਘਿਰਾਓ ਕੀਤਾ ਜਾਣਾ ਸੀ। ਜਿਹੜਾ ਸਮਾਨ ਚੋਰੀ ਹੋਇਆ ਲੱਖਾਂ ਦੇ ਵਿੱਚ, ਤਕਰੀਬਨ ਤੇਤੀ ਦੇ ਕਰੀਬ ਤਾਂ ਟਰਾਲੀਆਂ ਨੇ ਜਿਹੜੀਆਂ ਨਵੀਆਂ ਟਰਾਲੀਆਂ ਉੱਥੋਂ ਚੋਰੀ ਹੋਈਆਂ ਨੇ, ਕਰੋੜਾਂ ਦਾ ਨੁਕਸਾਨ ਹੋ ਚੁੱਕਿਆ ਕਿਸਾਨਾਂ ਦਾ। ਉਹਦੇ ਬਾਬਤ ਅਸੀਂ ਸਿਰਫ ਇੰਨੀ ਹੀ ਮੰਗ ਸੀ ਕਿ ਘੱਟੋ ਘੱਟ ਨਹੀਂ ਤਾਂ ਐਫ ਆਈ ਆਰ ਲਾਂਚ ਕਰਕੇ ਜਿਹੜਾ ਮੁੱਢਲਾ ਮੌਕੇ ਦੇ ਐਮ ਐਲ ਏ ਦੇ ਘਰੋਂ, ਕਈ ਪੁਲਿਸ ਮੁਲਾਜ਼ਮਾਂ ਦੇ ਕੋਲੋਂ ਘੱਟ ਜਿਹੜੀਆਂ ਸਮਾਨ ਬਰਾਮਦ ਹੋ ਚੁੱਕਿਆ, ਜਿਹੜਾ ਲੋਕਾਂ ਦੇ ਕੋਲ ਔਨ ਰਿਕਾਰਡ ਪਿਆ ਵਾ, ਵੀ ਘੱਟੋ ਘੱਟ ਉਹਦੇ ਤੇ ਤਾਂ ਕੋਈ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਆ, ਪ੍ਰਸ਼ਾਸਨ ਵੱਲੋਂ ਕੀਤੀ ਜਾਣੀ ਚਾਹੀਦੀ ਆ। ਪਰ ਅੱਜ ਸਵੇਰੇ ਸਾਢੇ ਚਾਰ ਵਜੇ ਮੇਰੇ ਫਾਦਰ ਨੂੰ ਨਾਲ ਜਥੇਬੰਦੀ ਦੇ ਹੋਰ ਵਰਕਰਾਂ ਨੂੰ ਜਗਜੀਤ ਸਿੰਘ ਡੱਲੇਵਾਲ ਤੱਕ ਦੇ ਘਰ ਦੇ ਵਿੱਚ ਸੇਮ ਟਾਈਮ ਤੇ ਚਾਰ ਤੋਂ ਸਾਢੇ ਚਾਰ ਦੇ ਵਿੱਚ ਸਾਰੇ ਬੰਦਿਆਂ ਨੂੰ ਜਾ ਕੇ ਡਿਟੇਨ ਕਰ ਲਿਆ, ਹਾਊਸ ਅਰੈਸਟ ਕੀਤੇ ਗਏ ਆ ਬੰਦੇ। ਸਪਿੰਦਰ ਸਿੰਘ ਬੱਗਾ ਜਿਹਨੂੰ ਕਿ ਸਪਾਈਨ ਦੀ ਪ੍ਰੋਬਲਮ ਆ ਤੇ ਉਹ ਚੱਲ ਉੱਠ ਕੇ ਖੜਾ ਵੀ ਨਹੀਂ ਹੋ ਸਕਦਾ, ਉਹਨੂੰ ਵੀ ਹਾਊਸ ਡਿਟੇਨ ਕੀਤਾ ਪ੍ਰਸ਼ਾਸਨ, ਉਹਦੇ ਵੀ ਘਰ ਬੈਠਾ। ਤੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਘਰ ਪ੍ਰਸ਼ਾਸਨ ਬੈਠਾ। ਤੇ ਸਾਡੇ ਇੱਥੋਂ ਲੁਧਿਆਣਾ ਪ੍ਰਸ਼ਾਸਨ ਦੇ ਵਿੱਚ, ਲੁਧਿਆ ਸਮਰਾਲਾ ਪ੍ਰਸ਼ਾਸਨ ਚੋਂ, ਮਾਛੀਵਾੜਾ ਥਾਣੇ ਤੋਂ ਇੱਥੋਂ ਤਿੰਨ ਬੰਦਿਆਂ ਨੂੰ ਜਿੱਥੋਂ ਤੱਕ ਸਾਨੂੰ ਪਤਾ ਚੱਲ ਰਿਹਾ ਵੀ ਜੇਲ੍ਹ ਭੇਜ ਰਹੇ ਆ ਅੱਗੇ ਪਰਚੇ ਕਰਕੇ। ਤੇ ਇਹਨੂੰ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ ਇਸ ਐਕਸ਼ਨ ਦੀ, ਸਿਰੇ ਤੋਂ ਨਿਖੇਧੀ ਕਰਦੇ ਹਾਂ ਤੇ ਅਗਲੀ ਆਉਣ ਵਾਲੀ ਕਾਰਵਾਈ ਲਈ ਜੋ ਵੀ ਸਾਡੀ ਜਥੇਬੰਦੀ ਤੈਅ ਕਰੂਗੀ ਉਸ ਦੀ ਅਸੀਂ ਉਡੀਕ ਕਰਾਂਗੇ। ਕੋਈ ਸਾਡੇ ਵੱਲੋਂ ਹੁਣ ਤੱਕ ਕੋਈ ਅਸੀਂ ਜ਼ਮਾਨਤ ਨਹੀਂ ਕਰਾਵਾਂਗੇ, ਕੋਈ ਗੱਲ ਨਹੀਂ। ਜੋ ਸਰਕਾਰ ਨੇ ਤਸੀਹੇ ਜਿਹੜਾ ਤਸ਼ੱਦਦ ਦੇਣਾ, ਅਸੀਂ ਤਾਂ ਸੈਂਟਰ ਨੂੰ ਆਪਣਾ ਦੁਸ਼ਮਣ ਮੰਨਦੇ ਸੀ ਤੇ ਪਰ ਇੱਥੇ ਤਾਂ ਸਾਡੀ ਚੁਣੀ ਸਰਕਾਰ ਹੀ ਸਾਡੀ ਦੁਸ਼ਮਣ ਬਣ ਕੇ ਸਾਡੇ ਸਾਹਮਣੇ ਖੜੀ ਆ। ਇਹਦੀ ਤਾਂ ਮੰਨ ਲਓ ਜਿੰਨੀ ਕਹਿ ਸਕੇ ਉਨੀ ਪੁਰਜੋਰ ਨਿੰਦਾ ਸਾਡੇ ਵੱਲੋਂ।
ਤੁਹਾਨੂੰ ਦੱਸਿਆ ਉਹਨਾਂ ਨੇ ਕਿਹੜੀਆਂ ਧਾਰਾਵਾਂ ਹੇਠ ਆ ਜਿਹੜਾ ਜੇਲ੍ਹ ਭੇਜ ਰਹੇ ਨੇ?
ਨਹੀਂ, ਅਸੀਂ ਕੋਈ ਨਹੀਂ, ਹਜੇ ਤੱਕ ਸਾਨੂੰ ਕੋਈ ਜਾਣਕਾਰੀ ਨਹੀਂ ਇਸ ਬਾਰੇ।
ਕੋਰਟ ਪੇਸ਼ ਕਰਤਾ ਉਹਨਾਂ ਨੂੰ?
ਹਾਂ, ਕੋਰਟ ਤਹਿਸੀਲਦਾਰ ਸਾਹਿਬ ਦੇ ਇੱਥੇ ਐਸ ਡੀ ਐਮ ਸਾਹਿਬ ਦਫ਼ਤਰ ਪੇਸ਼ ਕੀਤੇ ਸੀਗੇ ਇੱਧਰ ਤੇ, ਪਰ ਕੋਈ ਜਾਣਕਾਰੀ ਸਾਡੇ ਕੋਲੇ ਹੈ ਨਹੀਂ ਅਜੇ।
ਜਿਵੇਂ ਬਾਕੀ ਦੇ ਜਿਹੜੇ ਡਿਟੇਨ ਕੀਤੇ ਗਏ ਨੇ, ਤੁਹਾਡੇ ਡਿਟੇਨ ਨਹੀਂ, ਤੁਹਾਡੀ ਗ੍ਰਿਫਤਾਰੀ ਹੋਈ ਹੈ?
ਸਾਡੇ ਗ੍ਰਿਫਤਾਰੀ ਹੋਈ ਹੈ ਜੀ ਤੇ ਬਾਕੀ ਬੰਦੇ ਕਈਆਂ ਨੂੰ ਹਾਊਸ ਡਿਟੇਨ ਕੀਤਾ ਗਿਆ। ਕਾਰਨ ਕੀ ਆ, ਕਾਰਨ ਨਹੀਂ ਸਮਝ ਆਇਆ ਵੀ ਮਤਲਬ ਇੱਕੋ ਹੀ ਬਈ ਇਹ ਵੱਖੋ ਵੱਖਰੇ ਵਤੀਰੇ ਕਿਉਂ ਵਰਤੇ ਜਾ ਰਹੇ ਆ, ਮਤਲਬ ਕਾਰਨ ਨਹੀਂ ਸਾਨੂੰ ਇਹਦਾ।
ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਸਮਰਾਲੇ ਹਲਕੇ ਚੋਂ ਜਿਹੜਾ ਤੁਹਾਡਾ ਹੀ ਫਾਦਰ ਨੇ ਜਿਹੜੇ ਗ੍ਰਿਫਤਾਰ ਕੀਤਾ ਗਿਆ, ਕਿੱਥੋਂ ਹੋਈ ਹੈ ਸਰ?
ਨਹੀਂ, ਸਲਵਾ ਸਮਰਾਲੇ ਥਾਣੇ ਦੇ ਵਿੱਚੋਂ ਆਪਣੇ ਬਲਵੀਰ ਸਿੰਘ ਖੀਰਨੀਆਂ ਨੇ, ਸਵਰਨਜੀਤ ਸਿੰਘ ਘਲਾਲ ਨੇ, ਰਾਜਵੰਤ ਸਿੰਘ ਗਿੱਲ ਮਾਛੀਵਾੜਾ ਤੋਂ, ਉਹ ਗ੍ਰਿਫਤਾਰ, ਤਿੰਨ ਗ੍ਰਿਫਤਾਰੀਆਂ ਹੋਈਆਂ ਨੇ। ਇਹਦੇ ਤੋਂ ਬਿਨਾਂ ਆਪਣੇ ਸਮਰਾ ਦੋਰਾਹੇ ਦੇ ਵਿੱਚੋਂ ਸੋਨੂ ਜੀ ਹੈਗੇ, ਸੋਨੂ ਨਾਮਧਾਰੀ, ਤੇ ਹਰ ਗੁਰਜੀਤ ਸਿੰਘ, ਉਹ ਦੋ ਜਣੇ ਉਹ ਗ੍ਰਿਫਤਾਰ ਕੀਤੇ ਗਏ ਆ।